ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ vasda punjab ਤੇ ਮੈਂ ਤੁਹਾਡੇ ਨਾਲ ਜੋਗਿੰਦਰ ਸਿੰਘ, ਤੇ ਅਸੀਂ ਗੱਲ ਕਰਾਂਗੇ ਕਿ ਕਾਂਗਰਸ ਪਾਰਟੀ ਨੇ ਇੱਕ ਹੋਰ ਸੂਚੀ ਜਾਰੀ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਚਾਰ ਹਲਕਿਆਂ ਤੋਂ, ਪੰਜਾਬ ਦੇ ਚਾਰ ਹਲਕਿਆਂ ਤੋਂ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। ਹੁਣ ਤੱਕ ਕਾਂਗਰਸ ਪਾਰਟੀ ਪੰਜਾਬ ਦੇ ਤੇਰਾਂ ਹਲਕਿਆਂ ਚੋਂ ਬਾਰਾਂ ਹਲਕਿਆਂ ਤੇ ਉਮੀਦਵਾਰ ਮੈਦਾਨ 'ਚ ਉਤਾਰ ਚੁੱਕੀ ਹੈ। ਸਿਰਫ ਇੱਕ ਹਲਕਾ ਰਹਿ ਗਿਆ ਫਿਰੋਜ਼ਪੁਰ, ਜਿੱਥੋਂ ਅਜੇ ਉਮੀਦਵਾਰ ਐਲਾਨਣਾ ਬਾਕੀ ਹੈ। ਤੇ ਔਰ ਕਾਂਗਰਸ ਪਾਰਟੀ ਵੱਲੋਂ ਜਿਹੜੀ ਇਹ ਚਾਰ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਗਈ ਹੈ, ਭਾਵੇਂ ਕਿ ਤਿੰਨ ਹਲਕਿਆਂ ਤੋਂ ਜਿਹੜੇ ਕਿਆਸੇ ਹੋਏ ਜਿਹੜੇ ਉਮੀਦਵਾਰ ਨੇ, ਜਿਹੜੇ ਚਰਚਾ 'ਚ ਜਿਨ੍ਹਾਂ ਦੀ ਚਰਚਾ ਚੱਲ ਰਹੀ ਸੀ, ਉਹੀ ਉਮੀਦਵਾਰ ਮੈਦਾਨ 'ਚ ਆਏ ਨੇ, ਪਰ ਲੁਧਿਆਣਾ ਹਲਕੇ 'ਚ ਕਾਂਗਰਸ ਨੇ ਜਿਹੜਾ ਰਾਜਾ ਵੜਿੰਗ ਨੂੰ ਚੋਣ ਮੈਦਾਨ 'ਚ ਉਤਾਰਿਆ। ਔਰ ਰਾਜਾ ਵੜਿੰਗ ਬਾਰੇ ਗੱਲ ਕਰ ਲਈਏ ਤਾਂ ਰਾਜਾ ਵੜਿੰਗ ਜਿਹੜੇ ਕਿ ਬਠਿੰਡਾ ਹਲਕੇ ਤੋਂ, ਉਹਨਾਂ ਦੀ ਪਤਨੀ ਪਹਿਲਾਂ ਅੰਮ੍ਰਿਤਾ ਵਿਰਕ ਦੀ ਗੱਲ ਚੱਲ ਰਹੀ ਸੀ ਔਰ ਉਹ ਉੱਥੇ ਮਿਹਨਤ ਵੀ ਕੀਤੀ ਬੜੀ ਲੰਬੇ ਸਮੇਂ ਤੋਂ ਇਸ ਪਰਿਵਾਰ ਨੇ, ਪਰ ਇੱਕਦਮ ਅੰਮ੍ਰਿਤਾ ਵੜਿੰਗ ਦੇ ਬਠਿੰਡਾ ਹਲਕੇ ਤੋਂ ਪੈਰ ਪਿੱਛੇ ਖਿੱਚ ਲੈਣ ਕਰਕੇ ਜਿਹੜੀਆਂ ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਇਹ ਚਰਚਾਵਾਂ, ਸਿਆਸੀ ਹਲਕਿਆਂ 'ਚ ਚਰਚਾਵਾਂ ਔਰ ਕਈ ਤਰ੍ਹਾਂ ਦੇ ਜਿਹੜੀਆਂ ਕਿਆਸ ਰਾਈਆਂ ਲੱਗ ਰਹੀਆਂ ਸੀ ਕਿ ਇੱਕ ਬਠਿੰਡਾ ਹਲਕੇ ਤੋਂ ਰਾਜਾ ਵੜਿੰਗ ਦੇ ਪਰਿਵਾਰ ਨੇ ਜਾਂ ਅੰਮ੍ਰਿਤਾ ਵੜਿੰਗ ਨੇ ਕਿਉਂ ਪੈਰ ਪਿੱਛੇ ਹਟਾ ਲਿਆ, ਕਿਉਂ ਉਹ badal ਪਰਿਵਾਰ ਦੇ ਖਿਲਾਫ ਉਸ ਹਲਕੇ 'ਚ election ਨਹੀਂ ਲੜੇ ਔਰ ਉਸ ਹਲਕੇ 'ਚ ਪ੍ਰਤਾਪ ਸਿੰਘ ਬਾਜਵਾ ਵੱਲੋਂ ਜਿਹੜਾ ਉਹਨਾਂ ਦੇ ਸਾਥੀ ਸਮਝੇ ਜਾਂਦੇ ਜਿਹੜੇ ਨੇ ਜੀਤ ਮਹਿੰਦਰ ਸਿੰਘ ਹੈਗੇ ਨੇ, ਉਹਨਾਂ ਨੂੰ ਟਿਕਟ ਮਿਲ ਗਈ ਆ। ਔਰ ਇਸ ਤੋਂ ਬਾਅਦ, ਇਹ ਕਿਆਸ ਰਾਈਆਂ ਤੋਂ ਬਾਅਦ ਜਿਹੜਾ ਰਾਜਾ ਵੜਿੰਗ ਨੂੰ ਲੁਧਿਆਣਾ ਹਲਕੇ ਤੋਂ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਐਲਾਨਣ ਦੇ ਨਾਲ ਕਈ ਤਰ੍ਹਾਂ ਦੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਨੇ। ਔਰ ਇਹ ਵੀ ਜਿਹੜਾ ਅੱਜ ਨਾਲ ਹੀ ਚਰਚਾ ਸ਼ੁਰੂ ਹੋ ਗਈ ਹੈ ਕਿ ਬਠਿੰਡਾ ਹਲਕਾ ਜਿੱਥੇ ਕਾਂਗਰਸ ਮਜ਼ਬੂਤ ਦਿਖਾਈ ਦੇ ਰਹੀ ਸੀ ਔਰ ਲੁਧਿਆਣਾ ਹਲਕਾ ਜਿੱਥੋਂ ਆਸ਼ੂ ਦਾ ਨਾਂ ਬੜਾ ਇੱਕ ਮਜ਼ਬੂਤ ਦਾਅਵੇਦਾਰ ਵਜੋਂ ਸੀ ਔਰ ਇਸ ਹਲਕੇ ਤੋਂ ਸਾਬਕਾ ਮੰਤਰੀ ਆਸ਼ੂ ਜਿਹੜੇ ਕਿ ਹਿੰਦੂ ਜਿਹੜੀ ਹੈ ਹਿੰਦੂ ਪਰਿਵਾਰਾਂ 'ਚ, ਹਿੰਦੂ ਕਿਉਂਕਿ ਲੁਧਿਆਣਾ ਸ਼ਹਿਰ ਦੀ ਜਿਹੜਾ ਵੋਟਰ ਆ ਉਹਨਾਂ 'ਚ ਇੱਕ ਮਜ਼ਬੂਤ ਪ੍ਰਭਾਵ ਰੱਖਦੇ ਸੀ ਔਰ ਜਿਹੜੀ ਚਰਚਾਵਾਂ ਚੱਲ ਰਹੀਆਂ ਸੀ ਜਾਂ ਜਿਹੜੀ ਸੂਚੀ ਗਈ ਸੀ ਉਹਦੇ ਵਿੱਚ ਆਸ਼ੂ ਦਾ ਨਾਮ ਮੂਹਰਲੀਆਂ ਸਫਾਂ ਸੀ, ਪਰ ਆਸ਼ੂ ਨੂੰ ਪਿੱਛੇ ਹਟਾ ਕੇ ਪਹਿਲਾਂ ਭਾਵੇਂ ਪ੍ਰਗਟ ਸਿੰਘ ਦਾ ਨਾਮ ਵੀ ਚੱਲਿਆ, ਹੋਰ ਨਾਮਾਂ ਤੇ ਵੀ ਚਰਚਾ ਹੋਈ, ਪਰ ਇੱਕ ਦਿਨ ਪਹਿਲਾਂ ਹੀ ਜਿਹੜੀ ਰਾਜਾ ਵੜਿੰਗ ਦੇ ਨਾਂ ਤੇ ਚਰਚਾ ਹੁੰਦੀ ਆ ਔਰ ਅੱਜ ਪਾਰਟੀ ਰਾਜਾ ਵੜਿੰਗ ਨੂੰ ਇਸ ਹਲਕੇ ਤੋਂ ਉਮੀਦਵਾਰ ਐਲਾਨ ਦਿੰਦੀ ਆ। ਲੁਧਿਆਣਾ ਹਲਕੇ ਤੋਂ ਪਾਰਟੀ ਦੇ ਪ੍ਰਧਾਨ ਨੇ ਔਰ ਇਸ ਹਲਕੇ 'ਚ ਭਾਵੇਂ ਜਿਹੜਾ ਪੰਜਾਬ ਦਾ ਪ੍ਰਧਾਨ ਹੈ ਉਹ ਹਰ ਹਲਕੇ 'ਚ ਪ੍ਰਭਾਵ ਰੱਖਦਾ, ਪਰ ਲੁਧਿਆਣਾ ਹਲਕੇ 'ਚ ਉਹਨਾਂ ਦੀ ਕੋਈ ਬਹੁਤੀ ਜਿਹੜੀ ਹੈ ਜਿਹੜੀ ਚੋਣਾਂ ਤੋਂ ਪਹਿਲਾਂ ਕੋਈ ਰੁਝੇਵਾਂ ਨਹੀਂ ਰਿਹਾ, ਨਾ ਹੀ ਕੋਈ ਬਹੁਤੀ ਉਹਨਾਂ ਦੀ ਇਸ ਇਲਾਕੇ 'ਚ ਪਹਿਚਾਣ ਜਾਂ ਲੋਕਾਂ 'ਚ ਵਿਚਰਨ ਦਾ ਕੋਈ ਹੈਗਾ। ਰਾਜਾ ਵੜਿੰਗ ਦੇ ਇਸ ਹਲਕੇ ਤੋਂ ਉਤਰਨ ਨਾਲ ਕਾਂਗਰਸ ਪਾਰਟੀ ਨੂੰ ਇੱਕ ਵਾਰ ਇਸ ਹਲਕੇ 'ਚ ਭਾਵੇਂ ਇਹ ਸੋਚਿਆ ਜਾ ਰਿਹਾ ਇਹ ਦੇਖਿਆ ਜਾ ਰਿਹਾ ਕਿ ਰਾਜਾ ਵੜਿੰਗ ਇੱਥੋਂ ਦੇ ਸਾਰੇ ਧੜਿਆਂ ਨੂੰ ਨਾਲ ਲੈ ਕੇ ਚੱਲ ਸਕਦਾ, ਇੱਥੋਂ ਮਜ਼ਬੂਤ ਕੈਂਡੀਡੇਟ ਹੋ ਸਕਦਾ ਔਰ ਇੱਥੋਂ ਰਵਨੀਤ ਸਿੰਘ ਬਿੱਟੂ ਜਿਹੜੇ ਕਿ ਕਾਂਗਰਸ ਨੂੰ ਛੱਡ ਕੇ ਭਾਜਪਾ 'ਚ ਗਏ ਨੇ, ਉਹਨਾਂ ਨੂੰ ਸਖਤ ਫਾਈਟ ਦੇ ਸਕਦਾ। ਕਾਂਗਰਸ ਪਾਰਟੀ ਨੇ ਇਹ ਕੀ ਦੂਰਅੰਦੇਸ਼ੀ ਇੱਥੇ ਵਰਤੀ ਹੈ ਜਾਂ ਕਿਸ ਤਰ੍ਹਾਂ ਦੀ ਰਣਨੀਤੀ ਇੱਥੇ ਵਰਤੀ ਹੈ, ਉਹ ਸਮਾਂ ਦੱਸੇਗਾ। ਪਰ ਜਿਸ ਤਰ੍ਹਾਂ ਦੀਆਂ ਚਰਚਾਵਾਂ ਛਿੜ ਗਈਆਂ ਨੇ ਨਾਲ ਹੀ, ਉਹ ਇਹ ਸੀ ਕਿ ਰਾਜਾ ਵੜਿੰਗ ਦੇ ਬਜਾਏ ਇਸ ਹਲਕੇ 'ਚ ਇੱਕ ਹਿੰਦੂ ਚਿਹਰਾ ਜਿਹੜਾ ਕਿ ਆਸ਼ੂ ਹੈ, ਉਹ ਮਜ਼ਬੂਤ ਕੈਂਡੀਡੇਟ ਵਜੋਂ ਦੇਖਿਆ ਜਾ ਰਿਹਾ ਸੀ। ਰਾਜਾ ਵੜਿੰਗ ਕਿਸ ਤਰ੍ਹਾਂ ਇਸ ਹਲਕੇ 'ਚ ਕਾਂਗਰਸ ਨੂੰ ਇਕੱਠਿਆਂ ਕਰਕੇ ਤੋਰਦਾ, ਕਿਸ ਤਰ੍ਹਾਂ ਹਿੰਦੂ ਵੋਟ ਨੂੰ ਪ੍ਰਭਾਵਿਤ ਕਰਦਾ, ਕਿਉਂਕਿ ਸ਼ਹਿਰੀ ਛੇ ਹਲਕੇ ਨੇ, ਦਿਹਾਤੀ ਤਿੰਨ ਹਲਕੇ ਨੇ ਔਰ ਆਸ਼ੂ ਦੇ ਨਾਲ ਜੇ ਦਿਹਾਤੀ ਹਲਕਿਆਂ 'ਚ ਵੀ ਦੇਖਿਆ ਜਾਵੇ ਤਾਂ ਗਾਲਬ ਪਰਿਵਾਰ ਜਿਹੜਾ ਕਿ ਇਸ ਇਹਨਾਂ ਹਲਕਿਆਂ 'ਚ, ਦਿਹਾਤੀ ਹਲਕਿਆਂ 'ਚ ਮਜ਼ਬੂਤ ਪ੍ਰਭਾਵ ਰੱਖਦਾ, ਉਹ ਵੀ ਆਸ਼ੂ ਦੇ ਕਾਫੀ ਨੇੜੇ ਜਾਂ ਬਹੁਤ ਹੀ ਨੇੜਤਾ, ਖਾਸ ਕਰ ਸੋਨੀ ਗਾਲਬ ਜਿਹੜੇ ਨੇ ਬਹੁਤ ਹੀ ਨੇੜਤਾ ਸੀ ਆਪਸ ਵਿੱਚ। ਔਰ ਭਾਵੇਂ ਆਸ਼ੂ ਦੇ ਹੱਕ, ਜਦੋਂ ਆਸ਼ੂ ਦੇ ਖਿਲਾਫ ਵਿਜੀਲੈਂਸ ਦੀ ਕਾਰਵਾਈ ਹੁੰਦੀ ਹੈ ਤਾਂ ਰਾਜਾ ਵੜਿੰਗ ਸਖਤ ਇਸ ਹਲਕੇ 'ਚ ਆ ਕੇ ਜਾਂ ਚੰਡੀਗੜ੍ਹ ਵੀ ਵਿਜੀਲੈਂਸ ਦਫ਼ਤਰ ਦੇ ਮੂਹਰੇ ਜਿਹੜਾ ਧਰਨਾ, ਮੁਜ਼ਾਹਰਾ ਜਾਂ ਸਖਤ ਰੋਸ ਪ੍ਰਦਰਸ਼ਨ ਜ਼ਰੂਰ ਕਰਦਾ ਰਿਹਾ। ਰਾਜਾ ਵੜਿੰਗ ਇੱਥੋਂ ਦੀ ਵੋਟ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਦਾ ਹੈ ਜਾਂ ਕਿਸ ਤਰ੍ਹਾਂ ਦੇ ਰੁਝਾਨ ਬਣਦੇ ਨੇ, ਉਹ ਸਮਾਂ ਦੱਸੂਗਾ। ਤੇ ਇਹਦੇ ਨਾਲ ਹੀ ਜੇ ਦੇਖਿਆ ਜਾਵੇ ਤਾਂ ਗੁਰਦਾਸਪੁਰ ਹਲਕੇ ਤੋਂ ਸੁਖਜਿੰਦਰ ਸਿੰਘ ਰੰਧਾਵਾ ਉਹ ਮੈਦਾਨ 'ਚ ਆ ਗਏ ਨੇ ਤੇ ਉਹਦੇ ਨਾਲ ਹੀ ਦੇਖਿਆ ਜਾਵੇ ਤਾਂ ਕੁਲਵੀਰ ਸਿੰਘ ਜੀਰਾ ਜਿਹੜੇ ਕਿ khadoor sahib ਹਲਕੇ ਤੋਂ, ਪੰਥਕ ਹਲਕੇ ਤੋਂ, ਉਹ ਉਹਨਾਂ ਨੂੰ ਮੈਦਾਨ 'ਚ ਉਤਾਰਿਆ ਗਿਆ। ਤੇ ਉਹਦੇ ਨਾਲ ਹੀ ਅਨੰਦਪੁਰ ਸਾਹਿਬ ਤੋਂ ਵਿਜੇ ਇੰਦਰ ਸਿੰਗਲਾ, ਜਿਨ੍ਹਾਂ ਦੇ ਨਾਂ ਦੀ ਚਰਚਾ ਸੀ, ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ। ਇਹਨਾਂ ਚਾਰਾਂ ਹਲਕਿਆਂ 'ਚ ਕਾਂਗਰਸ ਕਿਸ ਤਰ੍ਹਾਂ ਦਾ ਪ੍ਰਭਾਵ ਦਿੰਦੀ ਹੈ, ਕਿਸ ਤਰ੍ਹਾਂ ਦੀ ਚੋਣ ਰਣਨੀਤੀ ਅਪਣਾਉਂਦੀ ਹੈ, ਕਿਸ ਤਰ੍ਹਾਂ ਦੀ ਮਜ਼ਬੂਤ ਫਾਈਟ ਲਈ ਮਾਹੌਲ ਬਣਦਾ, ਉਹ ਸਮਾਂ ਦੱਸੇਗਾ। ਪਰ ਕਾਂਗਰਸ ਪਾਰਟੀ ਵੱਲੋਂ ਸੂਚੀ ਜਾਰੀ ਕਰਨ ਨਾਲ ਜਿਹੜੀ ਹੈ ਉਹ ਹਲਕਿਆਂ 'ਚ ਜਿਹੜੀ ਠੰਡੀ ਜੰਗ ਚੱਲ ਰਹੀ ਸੀ ਜਾਂ ਠੰਡੀ ਲਹਿਰ ਚੱਲ ਰਹੀ ਸੀ ਚੋਣ ਮੁਹਿੰਮ, ਉਹ ਆਉਣ ਵਾਲੇ ਦਿਨਾਂ 'ਚ ਜ਼ਰੂਰ ਮਜ਼ਬੂਤ ਹੋ ਜਾਵੇਗੀ, ਕਿਉਂਕਿ ਲੁਧਿਆਣੇ ਹਲਕੇ 'ਚ ਸਖਤ ਮੁਕਾਬਲਾ ਰਹੇਗਾ। ਜਿਸ ਤਰ੍ਹਾਂ ਬਠਿੰਡਾ ਹਲਕੇ 'ਚ ਜਿਹੜੀ ਹੈ ਲੋਕਾਂ ਦੀ ਜਾਂ ਪੰਜਾਬੀਆਂ ਦੀ ਜ਼ਿਆਦਾ ਧਿਆਨ ਕੇਂਦਰਿਤ ਰਹੇਗਾ, ਉੱਥੇ ਹੁਣ ਪਾਰਟੀ ਦੇ ਪ੍ਰਧਾਨ ਜਿਹੜੇ ਕਿ ਰਾਜਾ ਵੜਿੰਗ ਇਸ ਹਲਕੇ ਤੋਂ ਚੋਣ ਲੜ ਰਹੇ ਨੇ, ਲੁਧਿਆਣਾ ਹਲਕੇ ਤੋਂ ਮੈਦਾਨ 'ਚ ਆ ਗਏ ਨੇ, ਉਹਨਾਂ ਕਰਕੇ ਜਾਂ ਰਵਨੀਤ ਬਿੱਟੂ ਕਰਕੇ ਇਸ ਹਲਕੇ 'ਤੇ ਵੀ ਲੋਕਾਂ ਦੀਆਂ ਨਜ਼ਰਾਂ ਬਣੀਆਂ ਰਹੀਆਂ ਰਹਿਣਗੀਆਂ। ਔਰ ਕਾਂਗਰਸ ਪਾਰਟੀ 'ਚ ਕਿਸ ਤਰ੍ਹਾਂ ਦੇ ਆਉਣ ਵਾਲੇ ਦਿਨਾਂ 'ਚ ਜਿਹੜੇ ਰੁਝਾਨ ਬਣਦੇ ਨੇ, ਕਿਸ ਤਰ੍ਹਾਂ ਦੀ ਮੁਹਿੰਮ ਚੱਲਦੀ ਹੈ, ਉਹ ਸਮਾਂ ਦੱਸੇਗਾ। ਔਰ ਫਿਰੋਜ਼ਪੁਰ ਹਲਕੇ ਤੋਂ ਜਿੱਥੋਂ ਰਾਜਾ ਵੜਿੰਗ ਦਾ ਨਾਂ ਚੱਲ ਰਿਹਾ ਸੀ, ਇਹ ਵੀ ਸੋਚਿਆ ਜਾ ਰਿਹਾ ਸੀ ਕਿ ਬਠਿੰਡਾ ਹਲਕੇ ਤੋਂ ਰਾਜਾ ਵੜਿੰਗ ਦੇ ਪਰਿਵਾਰ ਦੇ ਪਿੱਛੇ ਜਾਣ ਤੋਂ ਬਾਅਦ ਹੋ ਸਕਦਾ ਸੀ ਉਹ ਫਿਰੋਜ਼ਪੁਰ ਹਲਕੇ ਤੋਂ ਚੋਣ ਲੜਨ, ਪਰ ਫਿਰੋਜ਼ਪੁਰ ਦੀ ਬਜਾਏ ਉਹਨਾਂ ਨੂੰ ਲੁਧਿਆਣੇ ਤੋਂ ਉਤਾਰਿਆ ਗਿਆ। ਫਿਰੋਜ਼ਪੁਰ ਤੋਂ ਕਾਂਗਰਸ ਪਾਰਟੀ ਕਿਸ ਉਮੀਦਵਾਰ ਨੂੰ ਮੈਦਾਨ 'ਚ ਲਿਆਉਂਦੀ ਹੈ, ਉਹ ਸਮਾਂ ਦੱਸੇਗਾ। ਧੰਨਵਾਦ। ਮੈਂ ਜੋਗਿੰਦਰ ਸਿੰਘ, vasda punjab ਤੋਂ।